ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ ਉਹਨਾਂ ਨੇ ਮੈਨੂੰ ਨਿਰਦੇਸ਼ ਦਿੱਤਾ ਸੀ ਕਿ ਅੱਜ ਬਹੁਤ ਵੱਡਾ ਇੱਕ ਖੂਨਦਾਨ ਕੈਂਪ ਲੱਗ ਰਿਹਾ। ਇਹ ਸ਼੍ਰੀ ਸ਼ਿਵ ਸ਼ਕਤੀ ਸੇਵਾ ਸਮਿਤੀ ਜਿਹੜੀ ਹੈਗੀ ਹੈ ਪ੍ਰਭਾਤ ਫੇਰੀ, ਇਹਨਾਂ ਨੇ ਜਿਹੜਾ ਇੱਥੇ ਬਹੁਤ ਵਧੀਆ ਕੈਂਪ ਲਾਇਆ। ਮੈਂ ਇੱਥੇ ਦੇਖ ਕੇ ਬੜਾ, ਮੈਂ ਅੱਜ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਦੱਸੂੰਗਾ ਜੀ ਕਿ ਬਹੁਤ ਅੱਛਾ ਉਹਨਾਂ ਨੇ ਉਪਰਾਲਾ ਕੀਤਾ ਹੈਗਾ। ਤੇ ਮੈਂ ਜਿਹੜੇ ਜਿਹੜੇ ਵੀ ਖੂਨਦਾਨ ਕਰਨ ਆਏ ਨੇ ਮੇਰੇ ਸੱਜਣ ਮਿੱਤਰ, ਰੋਪੜ ਦੇ ਹੀ ਨੇ ਸਾਰੇ, ਰੋਪੜ ਦੇ ਵਾਸੀ, ਮੈਂ ਵੀ ਰੋਪੜ ਦਾ ਨਿਵਾਸੀ ਹਾਂ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਇਹ ਬਹੁਤ ਵੱਡਾ ਦਾਨ ਹੈ। ਮੈਂ ਇਹਦੇ ਵਿੱਚ ਜੋ ਵੀ ਮੈਂ ਆਪਣਾ ਯੋਗਦਾਨ ਐਸਐਸਪੀ ਸਾਹਿਬ ਵੱਲੋਂ ਹੋਊਗਾ, ਮੈਂ ਉਹ ਦੇ ਕੇ ਜਾਊਂਗਾ। ਧੰਨਵਾਦ।
Thank you.
ਇਹ ਸਾਡਾ ਸ਼੍ਰੀ ਸ਼ਿਵ ਸ਼ਕਤੀ ਪ੍ਰਭਾਤ ਫੇਰੀ ਸੇਵਾ ਸਮਿਤੀ ਵੱਲੋਂ ਜਿਹੜਾ 12ਵਾਂ ਖੂਨਦਾਨ ਕੈਂਪ ਲਵਾਇਆ ਗਿਆ ਹੈ। ਔਰ ਸਾਡੀ ਸੋਚ ਇਹੀ ਹੁੰਦੀ ਵੀ ਕਿਸੇ ਦੇ ਕਾਰਨ ਕਿਸੇ ਨਾ ਕਿਸੇ ਦੀ ਜਿਹੜੀ ਜਾਨ ਆ, ਉਹ ਖੂਨ ਕਰਕੇ ਨਾ ਜਾਵੇ। ਔਰ ਜਿਹੜਾ ਖੂਨਦਾਨੀ ਖੂਨਦਾਨ ਕਰਦਾ ਏ, ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਦਾ ਖੂਨ ਕਿਸ ਜਾਤੀ, ਕਿਸ ਪ੍ਰਜਾਤੀ, ਕਿਸ ਧਰਮ ਦੇ ਬੰਦੇ ਨੂੰ ਚੜ੍ਹਨਾ ਹੈ। ਔਰ ਜਦੋਂ ਅਸੀਂ ਖੂਨਦਾਨ ਕਰਦੇ ਹਾਂ, ਸਾਨੂੰ ਇੱਕ ਪ੍ਰਾਊਡ ਫੀਲ ਹੁੰਦਾ ਹੈ ਵੀ ਅਸੀਂ ਖੂਨਦਾਨ ਕਰ ਰਹੇ ਹਾਂ, ਵੀ ਸਾਡੇ ਖੂਨਦਾਨ ਕਰਨ ਦੇ ਨਾਲ ਕਿਸੇ, ਸੋ ਸਾਨੂੰ ਇਸੀ ਤੋਂ ਮੋਟਿਵ ਮਿਲਦਾ ਹੈ। ਔਰ ਸਾਡੇ ਸਾਰੇ ਸੰਸਥਾ ਦੇ ਮੈਂਬਰ ਆ, ਸਾਰਿਆਂ ਨੇ, ਕਿਸੇ ਨੇ 10 ਵਾਰ, ਕਿਸੇ ਨੇ 20 ਵਾਰ, ਕਿਸੇ ਨੇ 50 ਵਾਰ, ਕਿਸੇ ਨੇ 70 ਵਾਰ, ਸਭ ਨੇ ਖੂਨਦਾਨ ਕੀਤਾ ਹੋਇਆ ਹੈ। ਔਰ ਜਿਸ ਨੂੰ ਵੀ ਲੋੜ ਹੁੰਦੀ ਆ, ਉਹ ਸਾਡੇ ਨਾਲ ਕੰਟੈਕਟ ਕਰਦਾ ਹੈ। ਅਸੀਂ ਰੋਪੜ ਤੋਂ, ਚੰਡੀਗੜ੍ਹੋਂ, ਜਿੱਥੋਂ ਲੋੜ ਹੁੰਦੀ, ਉਸ ਨੂੰ ਖੂਨ ਪ੍ਰੋਵਾਈਡ ਜ਼ਰੂਰ ਕਰਾ ਕੇ ਦਿੰਦੇ ਹਾਂ।
ਸਰ, ਖੂਨਦਾਨ ਕਰਨ ਦੇ ਕੀ ਬੈਨੀਫਿਟਸ ਨੇ? ਕੀ ਸੋਚਦੇ ਵੀ ਸਰੀਰ ਨੂੰ ਕੁਝ ਇੱਦਾਂ ਦਾ ਲੱਗਦਾ ਯਾਰ ਵੀ ਲੋਕੀ ਡਰ ਬੜਾ ਹੈ ਲੋਕਾਂ ਦਾ ਖੂਨਦਾਨ ਅੱਜ ਵੀ?
ਨਹੀਂ ਨਹੀਂ, ਦੇਖੋ, ਖੂਨਦਾਨ ਕਰਨ ਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ। ਸਭ ਤੋਂ ਪਹਿਲਾਂ ਤਾਂ ਨੰਬਰ ਇੱਕ ਗੱਲ ਇਹ ਆ। ਔਰ ਖੂਨਦਾਨ ਕਰਨ ਤੋਂ ਬਾਅਦ 48 ਘੰਟੇ ਦੇ ਵਿੱਚ ਵਿੱਚ ਸਾਡਾ ਜਿਹੜਾ ਖੂਨ ਪੂਰਾ ਹੋ ਜਾਂਦਾ ਹੈ। ਔਰ ਅਸੀਂ ਸਾਲ ਦੇ ਵਿੱਚ ਚਾਰ ਵਾਰ ਜਿਹੜਾ ਖੂਨਦਾਨ ਕਰ ਸਕਦੇ ਹਾਂ ਆਪਣਾ, ਉਹਦੇ ਨਾਲ ਕੋਈ ਵੀ ਖਰਾਬੀ ਨਹੀਂ ਹੁੰਦੀ। ਔਰ ਖੂਨਦਾਨ ਕਰਨ ਦਾ ਸਭ ਤੋਂ ਬੜਾ ਬੈਨੀਫਿਟ ਇਹ ਹੁੰਦਾ ਵੀ ਸਾਡਾ ਸਿਸਟਮ ਜਿਹੜਾ ਪਿਉਰੀਫਾਈ ਹੋ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਕਾਰ ਚਲਾਉਂਦੇ ਹਾਂ, ਮੋਟਰਸਾਈਕਲ ਚਲਾਉਂਦੇ ਹਾਂ, ਉਹਦੀ ਸਰਵਿਸ ਕਰਦੇ ਹਾਂ, ਸਰਵਿਸ ਤੋਂ ਬਾਅਦ ਉਹ ਵਧੀਆ ਚੱਲਦਾ ਹੈ। ਉਸੇ ਤਰ੍ਹਾਂ ਜਦੋਂ ਅਸੀਂ ਆਪਣਾ ਖੂਨਦਾਨ ਕਰਦੇ, ਸਾਨੂੰ ਆਪਣੇ ਆਪ ਨੂੰ ਇੱਕ ਹਲਕਾਪਨ ਮਹਿਸੂਸ ਹੁੰਦਾ ਹੈ।
ਨੇ।
ਦੇਖੋ, ਹਜੇ ਸਵੇਰ ਦਾ ਸਮਾਂ ਹੈ, ਹਜੇ ਤਾਂ ਸਟਾਰਟ ਹੋਈ ਨੂੰ ਘੰਟਾ ਡੇਢ ਘੰਟੇ ਹੀ ਹੋਇਆ ਹੈ ਤੇ ਲਗਭਗ 40 ਦੇ ਕਰੀਬ ਹਜੇ ਤੱਕ ਜਿਹੜੇ ਡੋਨਰਾਂ ਨੇ ਉਹ ਖੂਨਦਾਨ ਕਰ ਦਿੱਤਾ ਹੈ।
Thank you sir.
ਪਹਿਲਾਂ ਜ਼ਿਆਦਾ ਹੁੰਦਾ ਸੀ। ਪਹਿਲੇ ਲੋਕਾਂ ਨੂੰ ਕਾਫੀ ਪੰਜਾਬ 'ਚ ਮੋਟੀਵੇਸ਼ਨ ਬਹੁਤ ਪੂਅਰ ਸੀ। ਹੁਣ ਤਾਂ ਪਿਛਲੇ ਕਈ ਸਾਲਾਂ 'ਚ ਕਾਫੀ ਇੰਪਰੂਵਮੈਂਟ ਆਈ ਹੈ ਔਰ ਡਰ ਪਹਿਲਾਂ ਕਾਫੀ ਹੁੰਦਾ ਸੀ, ਹੁਣ ਥੋੜ੍ਹਾ ਘੱਟ ਗਿਆ ਤੇ ਅਵੇਅਰਨੈਸ ਕਾਫੀ ਵੱਧ ਗਈ ਹੈ ਔਰ ਕਾਫੀ ਲੋਕ, ਸੰਸਥਾਵਾਂ, ਸਰਕਾਰੀ, ਗੈਰ ਸਰਕਾਰੀ ਸੰਸਥਾਵਾਂ, ਆਫਿਸਿਸ ਤੇ ਉਹ ਜ਼ਿਆਦਾ ਤੋਂ ਜ਼ਿਆਦਾ ਅੱਗੇ ਆ ਰਹੇ ਨੇ ਤੇ ਖੂਨਦਾਨ ਦੀ ਹੈਲਪ ਕਰ ਰਹੇ ਨੇ। ਜਿੱਦਾਂ ਵਾਲੀਆ ਜੀ ਹੋ ਗਏ, ਬੜੇ ਰੈਗੂਲਰ ਹੈ, ਆਪ ਖੂਨਦਾਨ ਵੀ ਰੈਗੂਲਰ ਕਰਦੇ ਹੈ, ਹਰ ਸਾਲ ਬਲੱਡ ਡੋਨੇਸ਼ਨ ਕੈਂਪ ਵੀ ਲਾਉਂਦੇ ਹੈ। ਤੋ ਇਸ ਤਰ੍ਹਾਂ ਤਾਂ ਹੁਣ ਘੱਟ ਗਿਆ ਹੈ, ਬਟ ਫਿਰ ਵੀ ਕਾਫੀ ਕੰਮ ਕਰਨ ਦੀ ਲੋੜ ਹੈ, ਲੋਕਾਂ 'ਚ ਜਾਗਰੂਕਤਾ ਹੋਰ ਵਧਾਉਣ ਦੀ ਲੋੜ ਹੈ।
करना चाहिए। एक्चुअली क्या है, किसी को जरूरत पड़ती है, हमको भी जरूरत पड़ सकती है, है नहीं? इमरजेंसी में अगर हमें खून ना मिले तो कैसा लगेगा आपको? टाइम पे अगर हमको ब्लड नहीं मिले तो कैसा लगेगा? तो इसलिए खून जरूर दान करना चाहिए कि किसी को जरूरत पड़ सकती है, आपको भी, मेरे परिवार वालों को भी, किसी को, एवरीथिंग मतलब रिक्वायरमेंट है तो ज़रूर करना चाहिए और उससे अपना भी फ़ायदा है, आपका बेनिफिट भी है, आपका खून पतला होगा, पुराना खून निकलेगा, आपके हार्ट अच्छा काम करेगा।
ये 25 टाइम्स था अपने।
25 ਤੱਕ ਕਦੇ ਕਮੀ ਕੋਈ ਕਿਸੇ ਚੀਜ਼ ਦੀ ਜਾਂ ਵੀ ਲੱਗਾ ਵੀ ਸਰੀਰ ਕਮਜ਼ੋਰ ਹੈ?
नहीं, कुछ नहीं, बढ़िया रहता है, कोई ऐसा प्रॉब्लम नहीं है। और ना ही किसी को अपने दिमाग में लानी चाहिए कि कोई इससे कोई प्रॉब्लम आती है। ब्लड डोनेट करने से कोई प्रॉब्लम नहीं आती है, बहुत बढ़िया होता है।
ਜਦੋਂ ਤੁਸੀਂ ਖੂਨਦਾਨ ਕਰਦੇ ਹੋ, ਕੀ ਸੋਚ ਹੁੰਦੀ ਹੈ ਤੁਹਾਡੀ?
यही होती है कि किसी ज़रूरतमंद के काम आए, यही सोच होती है।